ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੱਲ੍ਹ ਤੋਂ ਵਿਸ਼ਾ ਵਿਚਾਰ ਰਹੇ ਹਾਂ, ਅਸੀਂ ਸਮਝਦਾਰ ਹਾਂ ਕਿ ਬੇਵਕੂਫ। ਗੁਰਬਾਣੀ ਸਾਨੂੰ ਉਪਦੇਸ਼ ਕਰਦੀ ਹੈ ਕਿ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਬੰਦਿਆ, ਆਪਣੇ ਦਿਲ ਮਨ ਦੀ ਖੋਜ ਕਰਿਆ ਕਰ, ਆਪਣਾ ਅੰਦਰ ਝਾਤ ਮਾਰ ਕੇ ਵੇਖਿਆ ਕਰ, ਖੋਜ ਕਰਿਆ ਕਰ ਕਿ ਤੂੰ ਕਿਹੜੇ ਕੰਮ ਕਰਦਾ, ਸਮਝਦਾਰਾਂ ਵਾਲੇ ਕਿ ਬੇਵਕੂਫਾਂ ਵਾਲੇ। ਤੇ ਜੇ ਤੂੰ ਇਹ ਸੋਚ ਸਮਝ ਕੇ ਆਪਣੇ ਅੰਦਰੋਂ ਬੇਵਕੂਫੀਆਂ ਕੱਢੇਗਾ ਤੇ ਫਿਰ ਤੂੰ ਜ਼ਰੂਰ ਇੱਕ ਸਮਝਦਾਰ ਬੰਦਾ ਬਣ ਸਕਦਾ ਹੈ। ਤੇ ਜੇ ਤੂੰ ਸੋਚਦਾ ਸਮਝਦਾ ਨਹੀਂ, ਜੋ ਆਇਆ ਕੀਤਾ, ਉਹਦੇ ਮਾੜਾ ਹੈ, ਚੰਗਾ ਹੈ, ਉਹਦੇ ਆਖਰ ਨਤੀਜੇ ਕੀ ਨਿਕਲਣੇ ਨੇ, ਜੇ ਇਹਦੀ ਤੂੰ ਪਰਵਾਹ ਹੀ ਨਹੀਂ ਕਰਦਾ, ਫਿਰ ਨਿਸ਼ਚੈ ਹੀ ਤੂੰ ਸਮਝਦਾਰਾਂ ਵਿੱਚ ਨਹੀਂ ਆਵੇਂਗਾ, ਬੇਵਕੂਫਾਂ ਵਿੱਚ ਆਵੇਂਗਾ। ਕੋਈ ਅਨਪੜ੍ਹ ਬੰਦਾ ਵਿਚਾਰਾ, ਉਹ ਕੋਈ ਬੇਵਕੂਫੀ ਗੱਲਾਂ ਕਰੇ ਤੇ ਚਲੋ ਅਸੀਂ ਕਹਿ ਵੀ ਲਈਏ ਵਿਚਾਰਾ ਪੜ੍ਹਿਆ ਲਿਖਿਆ ਨਹੀਂ, ਸਮਝਦਾਰ ਨਹੀਂ ਹੈ ਇਤਨਾ। ਪਰ ਪੜ੍ਹੇ ਲਿਖਿਆਂ ਨੂੰ, ਜਿਹੜੇ ਚੰਗੇ ਪੜ੍ਹੇ ਲਿਖੇ ਨੇ, ਉਹ ਜਦੋਂ ਬੇਵਕੂਫੀ ਗੱਲਾਂ ਕਰਦੇ ਨੇ, ਉਹਦਾ ਕੀ ਇਲਾਜ ਕਰੇ ਬੰਦਾ? ਉਹਨਾਂ ਦੀ ਬੇਵਕੂਫੀਆਂ ਦੇ ਕਾਰਨ ਬਾਕੀ ਸੰਸਾਰ ਕਿਤਨਾ ਪਰੇਸ਼ਾਨ ਹੁੰਦਾ ਹੈ। ਕਦੇ ਉਹ ਪੜ੍ਹੇ ਲਿਖੇ ਆਪਣੇ ਅੰਦਰ ਝਾਤੀ ਮਾਰਨ ਕਿ ਅਸੀਂ ਪੜ੍ਹੇ ਕਾਹਦੇ ਲਈ ਹਾਂ, ਕਿਸ ਵਾਸਤੇ ਇੰਨੀ ਵਿੱਦਿਆ ਪ੍ਰਾਪਤ ਕੀਤੀ, ਇੰਨੀ ਉੱਚੀ ਉੱਚੀ ਪੋਸਟਾਂ ਤੇ ਬੈਠ ਕੇ ਅਸੀਂ ਬੇਵਕੂਫਾਂ ਵਾਲੀਆਂ ਗੱਲਾਂ ਕਰਦੇ ਹਾਂ, ਐਸਾ ਕਿਉਂ ਕਰਦੇ ਹੋ? ਆਪਣੇ ਅੰਦਰ ਝਾਤੀ ਕਿਉਂ ਨਹੀਂ ਮਾਰਦੇ? ਇੱਕ ਨਾਟਕ ਚੱਲਿਆ ਸੀ ਸਤਿਆਮੇਵ ਜਯਤੇ, ਆਮੀਰ ਖਾਨ ਐਕਟਰ ਨੇ ਸ਼ੁਰੂ ਕੀਤਾ ਸੀ। ਉਹਦੇ ਵਿੱਚ ਉਹ ਥਾਂ ਥਾਂ ਜਾ ਕੇ ਹਰ ਸ਼ੋਬੇ ਵਿੱਚ, ਹਰ ਮਹਿਕਮੇ ਵਿੱਚ ਉਹ ਲੋਕਾਂ ਦੀ ਚੰਗੀ ਤਰ੍ਹਾਂ ਪੜਤਾਲ ਕਰਦਾ ਸੀ ਤੇ ਦੇਖਦਾ ਸੀ ਵੀ ਸੰਸਾਰ ਕਿ ਕਿਵੇਂ ਦੀ ਜ਼ਿੰਦਗੀ ਜਿਉ ਰਿਹਾ ਹੈ। ਇੱਕ ਦਿਨ ਦਾ ਉਹਨਾਂ ਦਾ ਵਿਸ਼ਾ ਇਹ ਵੀ ਸੀ ਮੈਡੀਕਲ ਲਾਈਨ ਦਾ, ਬਈ ਜਿਹੜੇ ਤਿੱਬੀ ਇਲਾਜ ਵਾਲੇ ਲੋਕ, ਮਹਿਕਮਾ ਹੈ ਇਲਾਜ ਮੁਆਲਜੇ ਵਾਲਾ, ਇਹਨਾਂ ਦਾ ਮੁਲਾਹਜ਼ਾ ਕੀਤਾ ਤੇ ਬੜੀਆਂ ਚੌਂਕਾ ਦੇਣ ਵਾਲੀਆਂ ਹਰਕਤਾਂ ਉਹਨਾਂ ਨੇ ਦੱਸੀਆਂ। ਇੱਕ ਦੱਸਿਆ ਕਿ ਇੱਕ ਥਾਂ ਤੇ ਜਿੱਥੇ ਕਿ ਅਲਟਰਾਸਾਊਂਡ ਕਰਕੇ ਇਹ ਵੇਖਦੇ ਸਨ ਡਾਕਟਰ ਕਲੀਨਿਕ ਕਿ ਬਈ ਇਹ ਗਰਭਵਤੀ ਦੇ ਪੇਟ ਵਿੱਚ ਲੜਕੀ ਹੈ ਕਿ ਲੜਕਾ ਹੈ। ਤੇ ਉਹ ਘਰ ਵਾਲੇ ਵੀ ਚਾਹੁੰਦੇ ਸੀ ਜੇ ਲੜਕੀ ਹੈ ਤਾਂ ਇਸ ਨੂੰ ਅਬੋਰਸ਼ਨ ਕਰ ਦਈਏ, ਤੇ ਡਾਕਟਰ ਦੇ ਅੱਗੇ ਹੀ ਚਾਹੁੰਦੇ ਨੇ ਕਿ ਖਾਲੀ ਅਲਟਰਾਸਾਊਂਡ ਕਰਨਗੇ, ਉਸੇ ਦੇ ਪੈਸੇ ਲੱਭਣਗੇ, ਤੇ ਜੇ ਨਾਲ ਅਬੋਰਸ਼ਨ ਵੀ ਕੀਤਾ ਤਾਂ ਉਹਦੇ ਪੈਸੇ ਹੋਰ ਲੱਭ ਜਾਣਗੇ, ਦੋ ਚਾਰ ਹਜ਼ਾਰ ਰੁਪਇਆ, ਬਲਕਿ ਦਸ ਦਸ ਵੀਹ ਵੀਹ ਹਜ਼ਾਰ ਰੁਪਇਆ ਵੀ ਲੈ ਲੈਂਦੇ ਨੇ ਸਮਾਂ ਦੇਖ ਕੇ। ਤੋ ਇਹ ਪਕੜਿਆ ਗਿਆ ਕਿ ਜਦੋਂ ਅਲਟਰਾਸਾਊਂਡ ਵਾਲਿਆਂ ਨੇ ਜਾਂ ਡਾਕਟਰ ਨੇ ਇਹ ਵੇਖਿਆ, ਅਲਟਰਾਸਾਊਂਡ ਵਾਲੇ ਬੰਦੇ ਵੀ ਕਈ ਵਾਰ ਡਾਕਟਰਾਂ ਦੇ ਆਪਣੇ ਹੀ ਹੁੰਦੇ ਨੇ ਲੈਬਾਰਟਰੀਆਂ, ਤੇ ਉੱਥੇ ਭੇਜਦੇ ਨੇ ਫਲਾਣੀ ਜਗ੍ਹਾ ਜਾ ਕੇ ਕਰਾਇਓ ਜੀ, ਉਹ ਬੜਾ ਠੀਕ ਕਰਦੇ ਨੇ, ਕਿਉਂਕਿ ਲਿੰਕ ਹੁੰਦੇ ਨੇ।
ਕਿਉਂਕਿ ਐਡੀ ਵੱਡੀ ਡਿਗਰੀ ਪ੍ਰਾਪਤ ਕਰਕੇ, ਵੀਹ ਪੰਜੀ ਸਾਲ ਪੜ੍ਹ ਕੇ, ਇੰਨੀ ਵੱਡੀ ਮੈਡੀਕਲ ਅਫਸਰ ਦੀ, ਕਿਸੇ ਡਾਕਟਰ ਦੀ ਡਿਗਰੀ ਪ੍ਰਾਪਤ ਕਰਕੇ ਵੀ ਪੰਜ ਸੱਤ ਮਿੰਟ 'ਚ ਕਿਸੇ ਦਾ ਮੁਆਇਨਾ ਕਰਨਾ ਹੈ ਤੇ ਆਪਣਾ ਓਪੀਨੀਅਨ ਦੇਣਾ ਉਹਦੀ ਬਿਮਾਰੀ ਦੇ ਬਾਰੇ, ਦੋ ਸੌ ਰੁਪਇਆ ਫੀਸ ਲੈ ਲੈਣੀ, ਤਿੰਨ ਸੌ, ਚਾਰ ਸੌ, ਪੰਜ ਸੌ, ਸੱਤ ਸੌ ਤੱਕ ਵੀ ਫੀਸਾਂ ਨੇ। ਤੇ ਉਹ ਬਾਹਰ ਲਾਈਨ ਲੱਗੀ ਹੁੰਦੀ ਹੈ ਮਰੀਜ਼ਾਂ ਦੀ। ਇਹ ਨਹੀਂ ਕਿ ਕੋਈ ਉਸ ਤੋਂ ਗਾਹਕਾਂ ਦਾ ਘਾਟਾ ਹੈ, ਵਾਰੀ ਨਹੀਂ ਆਉਂਦੀ। ਕਿਤਨਾ ਪੈਸਾ ਇਕੱਠਾ ਹੋ ਜਾਂਦਾ ਇੱਕ ਦਿਨ ਵਿੱਚ ਹੀ। ਜਿਤਨੀ ਲੋਕਾਂ ਦੀ ਮਹੀਨਿਆਂ ਦੀ ਵੀ ਆਮਦਨ ਨਹੀਂ, ਉਤਨਾ ਉਹ ਇੱਕ ਦਿਨ 'ਚ ਇਕੱਠਾ ਕਰਕੇ ਲੈ ਜਾਂਦੇ ਨੇ। ਪਰ ਇਸ ਤੋਂ ਬਾਵਜੂਦ ਅਜੇ ਰੱਜ ਨਹੀਂ ਹੋਇਆ। ਗਾਹਕਾਂ ਦਾ, ਮਰੀਜ਼ਾਂ ਦਾ ਟੈਸਟ ਕਿਸੇ ਦੀ ਲੋੜ ਹੈ ਕਿ ਨਹੀਂ ਹੈ, ਉਹ ਲਿਖ ਦੇਣਗੇ, ਇਹ ਟੈਸਟ ਵੀ ਕਰਾਓ, ਉਹ ਵੀ ਕਰਾਓ, ਉਹ ਵੀ ਕਰਾਓ, ਉਹ ਵੀ ਕਰਾਓ ਜੀ। ਪਿੱਛੋਂ ਜਦੋਂ ਰਿਜ਼ਲਟ ਆਉਂਦਾ ਤਾਂ ਚੰਗੀ ਤਰ੍ਹਾਂ ਉਸ ਵਾਲੇ ਪਾਸੇ ਦੇਖਦੇ ਵੀ ਨਹੀਂ। ਮੈਂ ਬੜੀ ਦਫਾ ਇਸ ਚੀਜ਼ ਨੂੰ ਦੇਖਿਆ ਕਿ ਸਭ ਕੁਝ ਕਰਵਾ ਕੇ ਤੇ ਜਦੋਂ ਦਵਾਈ ਲਿਖਣ ਦੀ ਵਾਰੀ ਆਉਂਦੀ ਹੈ ਨਾ, ਤੇ ਉਸ ਵੇਲੇ ਫਟਾਫਟ ਲਿਖ ਮਾਰਦੇ ਨੇ। ਉਹ ਚੰਗੀ ਤਰ੍ਹਾਂ ਉਹਨਾਂ ਟੈਸਟਾਂ ਵਾਲੇ ਪਾਸੇ ਨਜ਼ਰ ਹੀ ਨਹੀਂ ਮਾਰਦੇ। ਸਿੱਧਾ ਲੱਭਦਾ ਕਿ ਇਹਨਾਂ ਦੀ ਕੋਈ ਲੋੜ ਹੀ ਨਹੀਂ ਸੀ ਹੈ, ਇਹ ਬਿਲਾ ਵਜ੍ਹਾ ਸਿਰਫ ਆਪਣੇ ਪੈਸਿਆਂ ਦੇ ਲਈ ਇਹ ਕਰਵਾਇਆ ਸਾਰਾ ਕੁਝ। ਕਈ ਵਾਰੀ ਇੱਕ ਪਾਸੇ ਤੇ ਡਾਕਟਰ ਆਪਣਾ ਕੈਬਨ ਬਣਾ ਕੇ ਬੈਠਾ ਜਿੱਥੇ ਮਰੀਜ਼ਾਂ ਨੂੰ ਚੈੱਕ ਕਰ ਰਿਹਾ ਫੀਸਾਂ ਲੈ ਕੇ, ਦੂਜੇ ਪਾਸੇ ਉਸਨੇ ਆਪਣੀਆਂ ਲੈਬੋਰੇਟਰੀਆਂ ਬਣਾਈਆਂ ਹੁੰਦੀਆਂ ਨੇ ਜਿੱਥੇ ਸਾਰੇ ਟੈਸਟ ਉੱਥੇ ਹੀ ਹੁੰਦੇ ਨੇ ਜਾਂ ਲੈਬੋਰੇਟਰੀ ਵਾਲਿਆਂ ਨਾਲ ਲਿੰਕ ਹੁੰਦਾ ਹੈ। ਤਾਂ ਉਹਨਾਂ ਡਾਕਟਰਾਂ ਨੇ ਕੀ ਕੀਤਾ ਕਿ ਦੇਖਿਆ ਵੀ ਲੋਕ ਬੱਚੀਆਂ ਨਹੀਂ ਚਾਹੁੰਦੇ, ਲੜਕੇ ਹੀ ਚਾਹੁੰਦੇ ਨੇ, ਤੇ ਬੱਚੀ ਮਾਰਨਾ ਓਨਾ ਹੀ ਪਾਪ ਤੇ ਲੜਕਾ ਮਾਰਨਾ ਵੀ ਓਨਾ ਪਾਪ ਹੈ, ਤੇ ਇਨਸਾਨੀਅਤ ਦਾ ਇੱਕ ਖਾਤਮਾ ਹੈ। ਤੇ ਜੇ ਮਾਂ ਪਿਓ ਖੁਦ ਆਪਣੀ ਬੱਚੀ ਦਾ ਅਲਟਰਾਸਾਊਂਡ ਕਰਵਾ ਕੇ ਤੇ ਜਦੋਂ ਪਤਾ ਲੱਗਦਾ ਬੱਚੀ ਹੈ ਤੇ ਉਦੋਂ ਅਬਾਰਸ਼ਨ ਕਰਾ ਕੇ ਖਤਮ ਕਰ ਲੈਂਦੇ ਨੇ, ਤੇ ਜੇ ਅਸੀਂ ਖਤਮ ਕੀਤਾ ਤਾਂ ਕਿਹੜਾ ਸਾਡੇ ਕੋਲ ਵੱਡਾ ਪਾਪ ਹੋ ਗਿਆ? ਵੀ ਲੜਕੀ ਦਾ ਅਬਾਰਸ਼ਨ ਵੀ ਕਰਾਉਂਦੇ ਹੀ ਨਹੀਂ। ਅਲਟਰਾਸਾਊਂਡ 'ਚ ਗਰਭਵਤੀ ਦੇ ਪੇਟ ਵਿੱਚ ਲੜਕਾ ਸੀ, ਪਰ ਅਗਲੇ ਨੇ ਕਹਿ ਦਿੱਤਾ, ਨਹੀਂ ਜੀ, ਲੜਕੀ ਹੈ। ਹੁਣ ਜਿਹੜੇ ਉਹਨਾਂ ਨੂੰ ਮੋਇਆ ਪਤਾ ਕਰਾਉਣ ਵਾਲਿਆਂ ਨੂੰ ਕਿ ਲੜਕਾ ਹੈ ਕਿ ਲੜਕੀ, ਜਿਸ ਤਰ੍ਹਾਂ ਉਹ ਦੱਸਦੇ ਨੇ ਉਸ ਤਰ੍ਹਾਂ ਹੀ ਕਰਦੇ ਨੇ ਵਿਚਾਰੇ ਡਾਕਟਰ, ਜਿਸ ਤਰ੍ਹਾਂ ਦੱਸਣਗੇ। ਉਹਨਾਂ ਨੇ ਲੜਕੇ ਵੀ ਵਾਸ਼ ਕਰ ਦਿੱਤੇ। ਯਾਨੀ ਇਹ ਚੀਜ਼ ਪਕੜੀ ਗਈ ਇਸ ਮੈਡੀਕਲ ਲਾਈਨ ਦੇ ਵਿੱਚ ਕਿ ਉਹਨਾਂ ਨੇ ਇਸ ਲਾਲਚ ਵਿੱਚ ਕਿ ਖਾਲੀ ਅਗਰ ਅਸੀਂ ਕਿਹਾ ਲੜਕਾ ਹੈ ਤੇ ਬਸ ਖਾਲੀ ਅਲਟਰਾਸਾਊਂਡ ਦੇ ਪੈਸੇ ਹੀ ਮਿਲਣਗੇ, ਤੇ ਜੇ ਕਿਹਾ ਲੜਕੀ ਹੈ ਤਾਂ ਅਗਲੇ ਅਬਾਰਸ਼ਨ ਵੀ ਕਰਾਉਣਗੇ, ਚਾਰ ਪੈਸੇ ਹੋਰ ਲੱਭ ਜਾਣਗੇ। ਦੱਸੋ, ਇਹ ਲੋਕ ਖਾਲੀ ਬੇਵਕੂਫ ਹੀ ਨਹੀਂ, ਇਹ ਕ੍ਰਿਮੀਨਲ ਵੀ ਨੇ, ਕ੍ਰਿਮੀਨਲ, ਇਹ ਕ੍ਰਿਮੀਨਲ ਵੀ ਨੇ, ਪੜ੍ਹੇ ਲਿਖੇ। ਜਿਸ ਡਾਕਟਰ ਨੂੰ ਲੋਕ ਰੱਬ ਦਾ ਦੂਜਾ ਰੂਪ ਜਾਣਦੇ ਨੇ ਕਿ ਬੰਦੇ ਦੀ ਜ਼ਿੰਦਗੀ ਬਚਾਉਣ ਵਿੱਚ ਸਹਾਇਤਾ ਕਰਦੇ ਨੇ, ਜੇ ਉਹਨਾਂ ਦੀ ਇਹ ਹਾਲਤ, ਕਿਹੜੇ ਖਾਤੇ ਗਿਣੀਏ ਅਸੀਂ? ਇੱਕ ਹੋਰ ਪੇਸ਼ਾ ਤੁਸੀਂ ਲੈ ਲਓ। ਅਸੀਂ ਜਦੋਂ ਸਕੂਲ ਪੜ੍ਹਦੇ ਸਾਂ, ਇੱਕ ਸਾਡਾ ਟੀਚਰ ਸੀ, ਉਹ ਪੂਰਾ ਸਿਲੇਬਸ ਕਵਰ ਕਰਾਉਂਦਾ ਸੀ ਬੋਰਡ ਉੱਤੇ ਲਿਖ ਲਿਖ ਕੇ, ਲਿਖ ਲਿਖ ਕੇ, ਲਿਖ ਲਿਖ ਕੇ। ਮੈਥ ਦਾ ਟੀਚਰ ਸੀ, ਉਸਨੇ ਹਰ ਮੈਥ ਦਾ ਜਿਹੜਾ ਸਭ ਹੁੰਦਾ ਸੀ ਟੌਪਿਕ, ਉਹਦੇ ਮਿਸਾਲਾਂ ਰਾਹੀਂ, ਐਗਜ਼ਾਮਪਲਸ ਰਾਹੀਂ ਉਹਨੇ ਪੂਰਾ ਸਿਲੇਬਸ ਕਵਰ ਕਰਵਾ ਦੇਣਾ, ਲੇਕਿਨ ਇਤਨਾ ਸਪੀਡ 'ਚ ਲਿਖਣਾ, ਕਿਉਂਕਿ ਆਪ ਤੇ ਉਹ ਚੰਗਾ ਇੰਟੈਲੀਜੈਂਟ ਸੀ ਤੇ ਸਟੂਡੈਂਟਸ ਨੂੰ ਕਈ ਦਫਾ ਸਮਝ ਨਹੀਂ ਸੀ ਆਉਂਦੀ ਵੀ ਇਹ ਕੀ ਲਿਖਿਆ। ਤੇ ਜਦੋਂ ਸਟੂਡੈਂਟਸ ਉੱਠ ਕੇ ਪੁੱਛਦੇ ਸਨ ਕਿ ਮਾਸਟਰ ਜੀ, ਇੱਥੋਂ ਸਮਝ ਨਹੀਂ ਆਇਆ, ਜਰਾ ਦੱਸਿਓ, ਕਹਿੰਦਾ, ਠਹਿਰ ਜਾ, ਠਹਿਰ ਜਾ, ਬਾਅਦ में बताता हूँ, बाद में बताता हੂँ।
ਐਸਾ ਕਰਦੇ ਕਰਦੇ ਉਧਰੋਂ ਘੰਟੀ ਵੱਜ ਜਾਣੀ ਹੈ, ਪੀਰੀਅਡ ਖਤਮ ਹੋ ਜਾਣਾ ਤੇ ਬਗੈਰ ਸਮਝਾਏ ਸਵਾਲ ਬੱਚਿਆਂ ਦੇ ਉੱਥੇ ਹੀ ਰਹਿ ਗਏ ਤੇ ਮਾਸਟਰ ਨੇ ਟੁਰ ਜਾਣਾ। ਅਸੀਂ ਬੜੇ ਸੋਚਦੇ ਸਾਂ ਕਿ ਇਹਨੂੰ ਜਦੋਂ ਪੁੱਛਦੇ ਆ ਤੇ ਇਹ ਆਖਦਾ ਜੀ ਬਾਅਦ ਬਾਅਦ ਮੈਂ ਬਤਾਊਂਗਾ, ਪਹਿਲੇ ਪੂਰਾ ਮੈਂ ਕਰ ਲੂੰ, ਤੇ ਬਾਅਦ ਜੇ ਨਿਕਲ ਜਾਂਦਾ ਤੇ ਸਾਨੂੰ ਸਮਝਦਾ ਹੀ ਕੱਖ ਨਹੀਂ। ਬੜੇ ਪਰੇਸ਼ਾਨ ਸਨ ਬੱਚੇ। ਤੇ ਜਦੋਂ ਲਾਸਟ ਦਿਨ ਆਉਂਦਾ ਸੀ ਨਾ ਇਮਤਿਹਾਨਾਂ ਦੇ ਇੱਕ ਦੋ ਮਹੀਨੇ, ਤੇ ਫਿਰ ਉਹ ਪਕੜ ਲੈਂਦਾ ਸੀ ਸੋਟੀ, "हाँ भाई, मैंने आपको सिलेबस करवाया कि नहीं करवाया?" ਹੁਣ ਕੌਣ ਨਾ ਕਰੇ ਨਹੀਂ ਕਰਵਾਇਆ? ਸਭ ਕਹਿੰਦੇ, "हाँ साहब, सब करवाया मास्टर जी, आपने पूरा सिलेबस कवर करवाया।" "तो फिर अब आप क्यों नहीं निकालते?" ਫਿਰ ਪਕੜਨੀ ਸੋਟੀ। ਹੁਣ ਬੱਚੇ ਨੂੰ ਵਿਚਾਰਿਆਂ ਨੂੰ ਸਮਝ ਨਹੀਂ ਸੀ ਆਈ ਹੁੰਦੀ। ਹੁਣ ਕਿਹੜਾ ਉੱਠ ਕੇ ਆਖੇ ਕਿ ਮਾਸਟਰ ਜੀ, ਤੁਹਾਨੂੰ ਕਹਿੰਦੇ ਸਾਂ ਉੱਥੇ ਸਮਝ ਨਹੀਂ ਆਈ ਤੇ ਤੁਸੀਂ ਤਾਂ ਕਹਿੰਦੇ ਸੀ ਬਾਅਦ ਮੈਂ ਬਤਾਊਂਗਾ, ਤਾਂ ਬਾਅਦ ਤੁਸੀਂ ਨਿਕਲ ਜਾਂਦੇ ਸੋ ਤੇ ਸਾਨੂੰ ਤਾਂ ਸਮਝ ਨਹੀਂ ਸੀ ਆਉਂਦੀ। ਤੁਸੀਂ ਸਿਲੇਬਸ ਬੋਰਡ ਤੇ ਹੀ ਕਵਰ ਕਰਾਇਆ, ਸਾਡੇ ਦਿਮਾਗਾਂ 'ਚ ਕਵਰ ਨਹੀਂ ਹੋਇਆ ਉਹ। ਇਹ ਗੱਲ ਕੌਣ ਆਖੇ? ਫਿਰ ਉਹਨੇ ਪਕੜਨੀ ਸੋਟੀ ਤੇ ਫਿਰ ਬੱਚੇ ਨੇ ਮਜਬੂਰ ਹੋ ਕੇ ਉਹਦੇ ਕੋਲ ਹੀ ਟਿਊਸ਼ਨ ਲਾਉਣੀ। ਯਾਨੀ ਤਨਖਾਹ ਤੇ ਲੈਣੀ ਲੈਣੀ ਹੈ, ਟਿਊਸ਼ਨ ਦੇ ਵੀ ਪੈਸੇ ਚੰਗਾ ਰੱਜ ਕਰਨਾ, ਉਹ ਉਹੀ ਕਮਾਈ ਕਰਨੀ। ਪਤਾ ਕਿਸ ਤਰ੍ਹਾਂ ਲੱਗਿਆ ਸਾਨੂੰ? ਉਹ ਕੋਈ ਦੇਰ ਵਾਸਤੇ ਛੁੱਟੀ ਤੇ ਗਿਆ, ਉਹਦੀ ਜਗ੍ਹਾ ਐਡਹਾਕ ਬੇਸ ਤੇ ਇੱਕ ਦੂਸਰਾ ਟੀਚਰ ਲਗਾਇਆ ਗਿਆ ਤੇ ਉਹਦੇ ਮੂੰਹ ਇਹ ਗੱਲ ਨਿਕਲ ਗਈ ਕਿ ਇਹ ਇਹਨਾਂ ਮਾਸਟਰ ਜੀ ਦਾ ਇਹ ਇਹ ਰਵੱਈਆ, ਇਹ ਢੰਗ ਹੈ ਇਹਨਾਂ ਦਾ ਬੱਚਿਆਂ ਦੀ ਟਿਊਸ਼ਨ ਖਿੱਚਣ ਦਾ। ਹੁਣ ਤੁਸੀਂ ਲਗਾ ਲਓ, ਸਕੂਲ ਦੇ ਟੀਚਰ ਨੂੰ ਲੋਕੀ ਗੁਰੂ ਹੀ ਕਹਿੰਦੇ ਨੇ ਵੀ ਇਹ ਗੁਰੂ ਹੈ ਸਾਡਾ, ਦੁਨੀਆਵੀ ਤਾਲੀਮ ਦਾ ਗੁਰੂ। ਤੇ ਜੇ ਗੁਰੂ ਹੀ ਇਹੋ ਜਿਹੇ ਨਿਕਲਣ, ਇਹ ਗੁਰੂ ਜਿਨ੍ਹਾਂ ਦੇ ਟੱਪਣੇ ਤੇ ਚੇਲੇ ਜਾਣ ਛੜੱਪ, ਫਿਰ ਇਹ- ਇਹਨਾਂ ਨੂੰ ਕੀ ਆਖੀਏ? ਸਮਝਦਾਰ ਆਖੀਏ? ਇਹ ਕਿਹੜਾ ਖਾਤਾ ਗਿਣੀਏ? ਚਲੋ ਇੱਕ ਮਹਿਕਮਾ ਹੋਰ ਲੈ ਲਓ, ਇਸ ਮਹਿਕਮੇ ਦੀ ਨੌਕਰੀ ਮੈਂ ਵੀ ਕਰਕੇ ਆਇਆ। ਪੁਲਿਸ ਸਟੇਸ਼ਨ, ਥਾਣੇ, ਚੌਕੀਆਂ, ਪੁਲਿਸ ਮਹਿਕਮਾ, ਜਿਹੜਾ ਦਾ ਕੰਮ ਹੈ ਕ੍ਰਿਮੀਨਲ ਲੋਕਾਂ ਨੂੰ ਉਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਕਰਕੇ, ਕੇਸ ਪ੍ਰੂਵ ਕਰਕੇ ਕੋਰਟ 'ਚ ਭੇਜਣਾ ਵੀ ਇਹਨਾਂ ਨੂੰ ਸਜ਼ਾ ਹੋਵੇ, ਲੋਕ ਸੁਧਰਨ। ਪਰ ਉਹ ਆਪ ਹੀ ਨਹੀਂ ਸੁਧਰੇ। ਇੱਕ ਥਾਣੇ ਵਿੱਚ ਕਿਸੇ ਸਿਪਾਹੀ ਦਾ ਰਿਸ਼ਤੇਦਾਰ ਗਿਆ ਸੀ ਉਹਨੂੰ ਮਿਲਣ ਵਾਸਤੇ ਤੇ ਕਿਤੇ ਉਹਦੇ ਬੈੱਡ ਤੇ ਕਮਰੇ ਤੇ ਬੈਠਾ ਸੀ ਤੇ ਬਾਹਰ ਕੋਈ ਬੰਦਾ ਬੈਠਾ ਸੀ ਹਵਾਲਾਤ ਦੇ ਬਾਹਰ, ਤੇ ਉਹ ਪੁੱਛਦਾ, "ਇਹ ਬੰਦਾ ਕਿਸ ਖਾਤੇ 'ਚ ਪਕੜਿਆ ਜੇ?" ਆਪਣੇ ਉਸ ਰਿਸ਼ਤੇਦਾਰ ਸਿਪਾਹੀ ਨੂੰ ਪੁੱਛਦਾ। ਕਹਿੰਦਾ, "ਇਹਨੇ ਪਹਿਲੀ ਵਾਰੀ ਕਿਤੇ ਜੇਬ ਕਤਰੀ ਹੈ ਤੇ ਫੜਿਆ ਗਿਆ ਤੇ ਕੁੱਟ ਪੈ ਰਹੀ ਤੇ ਹੁਣ ਡੱਕ ਕੇ ਰੱਖਿਆ ਇੱਥੇ, ਤੇ ਪੈਸੇ ਇਹਦੇ ਕੋਲ ਬਰਾਮਦ ਹੋ ਗਏ, ਜਿਹਦੇ ਪੈਸੇ ਉਹਨੂੰ ਵਾਪਸ ਦੇ ਦਿੱਤੇ। ਕੋਈ ਐਫ ਆਈ ਆਰ ਵਗੈਰਾ ਲਾਜ ਨਹੀਂ ਹੋਈ, ਬਿਠਾ ਕੇ ਰੱਖਿਆ, ਕਟਾਸਾ ਫਿਰਦੇ ਨੇ ਇਸ ਨੂੰ।" ਕਹਿੰਦਾ, "ਫਿਰ ਜੇ ਪਰਚਾ ਵੀ ਨਹੀਂ ਦਿੱਤਾ ਤਾਂ ਪੈਸੇ ਵੀ ਲੱਭ ਗਏ, ਤੇ ਹੁਣ ਕਾਹਨੂੰ ਕੁੱਟਦੇ ਹੋ? ਜੇ ਇੱਕ ਵਾਰ ਕੁੱਟਿਆ ਤਾਂ ਛੱਡ ਦਿਓ ਉਸ ਨੂੰ। ਕਹਿੰਦਾ, "ਕਿਸ ਤਰ੍ਹਾਂ ਛੱਡਦੇ ਨੇ? ਛੱਡਦੇ ਨੇ?" ਉਹਨੇ ਕਹਾਣੀ ਸੁਣਾਈ ਕਿ ਹੁਣ ਥਾਣੇ ਵਾਲੇ ਇਹਨੂੰ ਕੁੱਟ-ਕੁੱਟ ਕੇ ਮਜਬੂਰ ਕਰਦੇ ਨੇ ਕਿ ਤੂੰ ਪਹਿਲੇ ਵਾਰੀ ਜੇਬ ਕੱਟੀ ਤੇ ਚਲੋ ਹੁਣ ਅੱਗੇ ਸੇ ਵੀ ਕੱਟਿਆ ਕਰ, ਤਾਂ ਸਾਨੂੰ ਮਹੀਨਾ ਦੇ ਦਿਆ ਕਰ, ਤੂੰ ਸਾਡਾ ਹਿੱਸਾ ਦੇ ਦਿਆ ਕਰ, ਕੱਟੀ ਚੱਲ ਜੇਬਾਂ। ਕਹਿੰਦਾ, "ਨਹੀਂ ਮਹਾਰਾਜ, ਇੱਕੋ ਵਾਰ ਕੱਟੀ ਤੇ ਕੁੱਟ ਪਈ ਹੈ, ਮੈਂ ਦੁਬਾਰਾ ਨਹੀਂ।" ਉਹ ਵਿਚਾਰਾ ਡਰ ਗਿਆ। ਉਹ ਕਹਿੰਦਾ, "ਜੀ ਮੈਂ ਨਹੀਂ, ਇਹ ਮੈਂ ਕੰਮ ਨਹੀਂ ਕਰਨਾ, ਮਾਰ ਪੈਂਦੀ ਬੜੀ।" ਕਹਿੰਦੇ, "ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਮਹੀਨਾ ਦਿਆ ਕਰ, ਫਿਰ ਤੈਨੂੰ ਅਸੀਂ ਟਾਲ ਦਿਆ ਕਰਾਂਗੇ, ਤੈਨੂੰ ਨਹੀਂ ਕੁੱਟਿਆ ਕਰਾਂਗੇ।" ਇਹ ਇਹ ਹਾਲ ਹੈ ਕਾਨੂੰਨ ਦੇ ਰਾਖਿਆਂ ਦਾ। ਉਹ ਆਪ ਹੀ ਉਹਨਾਂ ਨਾਲ ਮਹੀਨੇ ਲਾਉਂਦੇ ਫਿਰਦੇ ਨੇ, ਜੇਬ ਕਤਰਿਆਂ ਨਾਲ, ਚੋਰਾਂ ਨਾਲ, ਠੱਗਾਂ ਨਾਲ, ਸ਼ਰਾਬ ਕੱਢਣ ਵਾਲਿਆਂ ਨਾਲ, ਡਰੱਗਸ ਵੇਚਣ ਵਾਲਿਆਂ ਨਾਲ ਮਹੀਨੇ ਲੱਗੇ ਹੋਏ ਨੇ। ਅੱਜ ਅਸੀਂ ਰੋਂਦੇ ਹਾਂ ਜੀ, ਪੰਜਾਬ ਹੈ ਜੀ ਨਸ਼ਿਆਂ ਦਾ ਹੜ੍ਹ ਚੱਲ ਰਿਹਾ, ਪੰਜਾਬ ਵਿੱਚ ਹੈ ਜੀ ਬਹੁਤ ਐਬ ਆ ਗਏ, ਦੁਨੀਆ ਬੱਚੇ ਨੌਜਵਾਨ ਮਰ ਰਹੇ ਨੇ ਐਬ ਕਰ ਕਰਕੇ। ਅੱਜ ਡਰੱਗਸ ਹੀ ਇੰਨੀਆਂ ਖਤਰਨਾਕ ਫੈਲ ਚੁੱਕੀਆਂ ਨੇ, ਬਹੁਤ ਬੁਰੀ ਹਾਲਤ ਹੈ। ਤੇ ਇਲਾਜ ਕੌਣ ਕਰੇ? ਜਿਨ੍ਹਾਂ ਦਾ ਇਲਾਜ ਕਰਨਾ ਸੀ, ਇਹਨਾਂ ਕ੍ਰਿਮੀਨਲ ਜਿਨ੍ਹਾਂ ਨੇ ਰੋਕਣਾ ਸੀ, ਉਹ ਆਪ ਹੀ ਕ੍ਰਿਮੀਨਲ ਬਣੇ ਪਏ ਨੇ। ਮੈਂ ਉੱਨੀ ਸੌ ਪਚੱਤਰ ਵਿੱਚ ਭਰਤੀ ਹੋਇਆ ਸਾਂ ਐਜ਼ ਏ ਕਾਂਸਟੇਬਲ ਤੇ ਮੇਰੀ ਤਨਖਾਹ ਸੀ ਢਾਈ ਸੌ ਰੁਪਈਆ। ਤੇ ਸਬ ਇੰਸਪੈਕਟਰ ਪੈਨਸ਼ਨ ਆਇਆ ਵੀਹ ਸੌ ਗਿਆਰਾਂ ਵਿੱਚ ਤੇ ਲਾਸਟ ਤਨਖਾਹ ਅਠੱਤੀ ਉਨਤਾਲੀ ਹਜ਼ਾਰ ਲੈ ਕੇ ਮੈਂ ਬਾਹਰ ਆ ਗਿਆ। ਅੱਜ ਮੇਰੇ ਨਾਲ ਦਾ ਸਬ ਇੰਸਪੈਕਟਰ ਸਵਾ ਲੱਖ ਤਨਖਾਹ ਲੈ ਰਿਹਾ ਹੈ। ਅੱਜ ਇੱਕ ਪੁਲਿਸ ਦਾ ਹੈੱਡ ਕਾਂਸਟੇਬਲ ਵੀ ਸੱਤਰ ਅੱਸੀ ਹਜ਼ਾਰ ਤਨਖਾਹ ਲੈ ਰਿਹਾ ਹੈ। ਤੇ ਐਸਐਚਓ ਕਿੰਨੀ ਲੈਂਦਾ ਹੋਣਾ, ਡੀਐਸਪੀ ਐਸਪੀ ਕਿੰਨੀ ਲੈਂਦੇ ਹੋਣੇ, ਤੁਸੀਂ ਲਾ ਲਓ ਸਭ ਕਿ ਰੱਜ ਫਿਰ ਵੀ ਨਹੀਂ। ਅਸੀਂ ਉਹ ਢਾਈ ਸੌ ਤੋਂ ਸ਼ੁਰੂ ਹੋਏ ਸਾਂ ਤੇ ਛੱਤੀ ਸਾਲ ਦੀ ਨੌਕਰੀ ਵੀ ਸਬ ਇੰਸਪੈਕਟਰ ਬਣਨ ਤੱਕ ਉਨਤਾਲੀ ਹਜ਼ਾਰ ਤਨਖਾਹ ਪੁੱਜੀ। ਤੇ ਰੱਬ ਨੇ ਕਿਰਪਾ ਕੀਤੀ, ਦਾਤੇ ਦੀ ਮਿਹਰ ਸਦਕਾ ਕੋਈ ਨਾਜਾਇਜ਼ ਕਮਾਈਆਂ ਵੀ ਨਹੀਂ ਕੀਤੀਆਂ, ਤਨਖਾਹ 'ਚ ਵੀ ਪਰਿਵਾਰ ਪਾਲਿਆ, ਘਰ ਦਰ ਬਣਾਇਆ, ਸਾਰੇ ਕਾਰਜ ਨਿਭ ਗਏ। ਸੋਹਣੀ ਖਾ ਰਹੇ ਹਾਂ, ਸੋਹਣੀ ਲਾ ਰਹੇ ਹਾਂ ਤੇ ਸੁੱਖ ਦੀ ਜ਼ਿੰਦਗੀ ਜਿਉ ਰਹੇ ਹਾਂ। ਕੋਈ ਮਨ 'ਚ ਚਿੰਤਾ ਨਹੀਂ, ਕੋਈ ਗਮ ਨਹੀਂ ਵੀ ਕਿਸੇ ਨਾਲ ਮਾੜਾ ਕੀਤਾ ਤਾਂ ਫਲ ਭੋਗਣਾ ਪੈਣਾ। ਖੈਰ ਚੰਗਾ ਕਿੱਥੇ ਹੁੰਦਾ ਹੈ, ਕਈ ਗਲਤੀਆਂ ਹੋਈਆਂ ਹੋਣੀਆਂ, ਲੇਕਿਨ ਇਹ ਕੁਝ ਨਹੀਂ ਕੀਤਾ ਜਿਹੜਾ ਕੁਝ ਮੈਂ ਇੱਥੇ ਦੱਸ ਰਿਹਾ ਹੋਇਆ, ਇਹ ਇਸ ਨੂੰ ਬੇਵਕੂਫਾਂ ਵਾਲੇ ਕੰਮ ਨਹੀਂ ਕੀਤੇ, ਆਪਣਾ ਫਰਜ਼ ਨਿਭਾਇਆ ਤੇ ਜ਼ਿੰਦਗੀ ਵੀ ਸੁਖੀ ਹੈ। ਤੇ ਜੇ ਇਹ ਇਹੋ ਕੁਝ ਅਸਾਂ ਕ- ਜਿਨ੍ਹਾਂ ਨੂੰ ਨੌਕਰੀ ਨਹੀਂ ਲੱਭੀ, ਉਹ ਨੌਕਰੀ ਲਈ ਤਰਸਦੇ ਨੇ, ਰੱਬਾ ਕਿਤੇ ਨੌਕਰੀ ਲਗਾ ਦੇਵੇਂ। ਗੁਰੂ ਘਰਾਂ ਜਾ ਕੇ ਅਰਦਾਸਾਂ ਕਰਦੇ ਨੇ, ਇੰਟਰਵਿਊ ਦੇਣ ਜਾ ਰਹੇ ਹਾਂ, ਪ੍ਰਸ਼ਾਦ ਕਰੋ ਜੀ, ਮੇਰੀ ਤਰਫੋਂ ਅਰਦਾਸ ਕਰੋ, ਮੈਨੂੰ ਕਾਮਯਾਬੀ ਮਿਲ ਜਾਏ, ਨੌਕਰੀ ਮਿਲ ਜਾਏ। ਸ਼ੁਕਰ ਕਰਦੇ ਨੇ ਕਿਸ ਤਰ੍ਹਾਂ ਨੌਕਰੀ ਮਿਲ ਜਾਏ। ਜੇ ਮਿਲ ਜਾਏ ਨਾ, ਫਿਰ ਤਨਖਾਹ ਹੀ ਤਸੱਲੀ ਨਹੀਂ, ਫਿਰ ਤਸੱਲੀ ਨਹੀਂ, ਫਿਰ ਉੱਪਰੋਂ ਲੁੱਟ ਖਸੁੱਟ ਉਹਦੇ ਪਿੱਛੇ ਵੀ। ਇੱਕ ਬੜਾ ਸੋਹਣਾ ਇੱਕ ਵਾਰ ਕਿਸੇ ਨੇ ਚੁਟਕਲਾ ਸੁਣਾਇਆ ਕਿ ਕੋਈ ਲੜਕੀ ਦਾ ਰਿਸ਼ਤਾ ਲੱਭ ਰਹੇ ਸਨ ਤੇ ਮੁੰਡੇ ਵਾਲਿਆਂ ਦੇ ਘਰ ਜਾਣਾ ਤੇ ਪੁੱਛਣਾ, ਜੀ ਮੁੰਡਾ ਕੀ ਕਰਦਾ ਹੈ? ਕਹਿੰਦੇ ਜੀ ਰੈਵਨਿਊ ਮਹਿਕਮੇ 'ਚ ਕਲਰਕ ਹੈ। ਕਹਿੰਦੇ ਜੀ ਕਿੰਨੀ ਤਨਖਾਹ? ਹਾਂਜੀ ਇਤਨੇ ਹਜ਼ਾਰ ਤਨਖਾਹ। ਹਾਂਜੀ ਕੋਈ ਉੱਤੋਂ ਵੀ ਕਮਾਈ ਆ ਜੀ ਇੰਨੀ ਸਾਰੀ ਹੋ ਜਾਂਦੀ? ਕਹਿੰਦੇ ਕੋਈ ਖਾਸ ਨਹੀਂ ਹੈ, ਇੰਨੀ ਠੀਕ। ਉੱਥੋਂ ਚਲੇ ਗਏ ਕਿਸੇ ਦੂਏ ਘਰ, ਮਹਾਰਾਜ ਤੁਹਾਡਾ ਮੁੰਡਾ ਕੀ ਕਰਦਾ ਹੈ? ਕਹਿੰਦਾ ਜੀ ਫਲਾਣਾ ਮਹਿਕਮੇ ਨੌਕਰੀ ਕਰਦਾ। ਕਹਿੰਦੇ ਕਿੰਨੀ ਤਨਖਾਹ? ਜੀ ਇੰਨੀ ਤਨਖਾਹ। ਕਹਿੰਦੇ ਜੀ ਉੱਪਰੋਂ? ਕਹਿੰਦੇ ਜੀ ਉੱਪਰੋਂ ਸ਼ੁੱਪਰੋਂ ਥੋੜ੍ਹੀ ਬਹੁਤੀ ਹੋ ਜਾਂਦੀ, ਇੰਨੀ ਸਾਰੀ ਹੋ ਜਾਂਦੀ। ਕਹਿੰਦੇ ਨਹੀਂ, ਇਹ ਵੀ ਕੋਈ ਖਾਸ ਨਹੀਂ। ਇਸ ਤਰ੍ਹਾਂ ਕਾਫੀ ਚੱਕਰ ਮਾਰ ਮਾਰ ਕੇ ਤੇ ਲਾਸਟ ਕਿਸੇ ਫੌਜੀ ਦੇ ਘਰ ਪਹੁੰਚੇ। ਕਹਿੰਦੇ ਜੀ ਫੌਜੀ ਸਾਹਿਬ ਦੀ ਤਨਖਾਹ ਕਿੰਨੀ ਹੈ? ਕਹਿੰਦੇ ਜੀ ਇੰਨੀ। ਤੇ ਜੀ ਉੱਪਰੋਂ ਕਿੰਨੀ ਕਮਾਈ? ਜੀ ਉੱਪਰੋਂ ਗੋਲੇ ਹੀ ਆਉਂਦੇ ਨੇ, ਕਮਾਈ ਸ਼ਮਾਈ ਕੋਈ ਨਹੀਂ ਆਉਂਦੀ, ਉੱਪਰੋਂ ਗੋਲੇ ਹੀ ਆਉਂਦੇ ਨੇ। ਤੋ ਇਹ ਸਾਡੀ ਹਾਲਤ ਹੈ ਕਿ ਅੱਜ ਅਸੀਂ ਜਵਾਈ ਲੱਭਣਾ ਤੇ ਇਹ ਨਹੀਂ ਪੁੱਛਦੇ ਵੀ ਬੰਦਾ ਐਬ ਗੁਆਬ ਤਾਂ ਨਹੀਂ ਕਰਦਾ, ਬੰਦਾ ਕਿ ਜੁਆਰੀ ਠੱਗ ਚੋਰ ਤੇ ਨਹੀਂ ਹੈ।
ਬੰਦਾ ਕਿਤੇ ਬੇਵਕੂਫ, ਕਰੋਧੀ, ਧੀਆਂ ਭੈਣਾਂ ਨੂੰ ਮਾਰਨ ਕੁੱਟਣ ਵਾਲਾ ਤਾਂ ਨਹੀਂ ਹੈ। ਇਹ ਗੱਲ ਨਹੀਂ ਅਸੀਂ ਪੁੱਛਦੇ, ਖਾਨਦਾਨ ਦੀ ਆਚਰਣ ਨਹੀਂ ਪੁੱਛਦੇ, ਆਮਦਨ ਪੁੱਛਦੇ, ਆਮਦਨ ਕਿਤਨੀ ਹੈ, ਪੈਸੇ ਕਿੰਨੇ ਕਮਾਏਗਾ, ਸਾਡੀ ਬੇਟੀ ਕਿੰਨੀ ਕੁ ਐਸ਼ ਕਰ ਸਕੇਗੀ ਇਸ ਘਰ ਵਿੱਚ। ਸੋਚੋ ਜ਼ਰਾ, ਇਹ ਸਮਝਦਾਰੀਆਂ ਵਾਲੀਆਂ ਗੱਲਾਂ ਨੇ ਕਿ ਬੇਵਕੂਫ ਵਾਲੀਆਂ ਗੱਲਾਂ ਨੇ? ਹੋਰ ਦੇਖੋ ਤੁਸੀਂ ਸਾਡੇ ਸਮਾਜ ਦੀ, ਮੈਂ ਸਮਾਜ ਨੂੰ ਦੱਸ ਰਿਹਾ ਕਿ ਅਸੀਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਪੜ੍ਹੇ ਲਿਖੇ ਲੋਕ ਕਹਿੰਦੇ ਜੀ ਜ਼ਮਾਨਾ ਬਹੁਤ ਅੱਗੇ ਵਧ ਗਿਆ ਜੀ, ਦੁਨੀਆ ਕਿੱਥੇ ਪੁੱਜ ਗਈ, ਦੁਨੀਆ ਚੰਨ ਤੇ ਪਹੁੰਚ ਗਈ ਹੈ, ਕੰਪਿਊਟਰ ਦਾ ਜ਼ਮਾਨਾ ਹੈ। ਉਹ ਠੀਕ ਹੈ, ਮਸ਼ੀਨਰੀ ਤੌਰ ਤੇ ਮਸ਼ੀਨਰੀ ਅਸਾਂ ਬਹੁਤ ਬਣਾ ਲਈ ਹੈ, ਸਾਇੰਸੀ ਕਾਢਾਂ ਅਸੀਂ ਬਹੁਤ ਕੱਢ ਲਈਆਂ, ਸੁੱਖ ਦੇ ਸਾਧਨ ਬੜੇ ਬਣਾ ਲਏ, ਲੇਕਿਨ ਸਾਡੀ ਜਿਹੜਾ ਆਤਮਿਕ ਪੱਧਰ ਹੈ, ਸਾਡਾ ਜਿਹੜਾ ਮਾਨਸਿਕ ਪੱਧਰ ਹੈ, ਉਹ ਉਹ ਕਿਹੜੇ ਪਾਸੇ ਜਾ ਰਿਹਾ? ਕਦੇ ਇੱਧਰ ਅਸੀਂ ਝਾਤੀ ਮਾਰਦੇ ਹਾਂ, ਸਾਡੇ ਦੇਸ਼ ਦੇ ਲੋਕਾਂ ਦੀ ਹਾਲਤ ਕੀ ਹੈ, ਮਾਨਸਿਕ ਅਵਸਥਾ ਕੀ ਹੈ, ਇੱਕ ਦੂਜੇ ਪ੍ਰਤੀ ਪਿਆਰ ਮੁਹੱਬਤ ਕਿਤਨਾ ਹੈ, ਅਸੀਂ ਕਮਿਊਨਲਿਜ਼ਮ ਤੋਂ ਕਿੰਨੇ ਦੂਰ ਹੋਏ ਹਾਂ, ਅਸੀਂ ਜ਼ਾਤੀਵਾਦ ਤੋਂ ਕਿੰਨੇ ਉੱਪਰ ਉੱਠੇ ਹਾਂ, ਅਸੀਂ ਵਿਤਕਰਿਆਂ ਤੋਂ ਕਿੰਨੇ ਉੱਪਰ ਉੱਠੇ ਹਾਂ। ਇਸ ਪਾਸੇ ਅਸੀਂ ਕਿਸੇ ਸੋਚਦੇ ਹਾਂ? ਨਾ। ਅਸੀਂ ਇੰਨੇ ਖੁਦਗਰਜ਼ ਹੋ ਗਏ ਹਾਂ, ਇਤਨੇ ਸੈਲਫਿਸ਼ ਹੋ ਗਏ ਹਾਂ। ਜਿਸ ਭਾਰਤ ਨੂੰ ਸੋਨੇ ਦੀ ਚਿੜੀ ਕਹਿੰਦੇ ਸਨ, ਇਹ ਸੋਨੇ ਦੀ ਚਿੜੀ ਅੱਜ ਵੀ ਹੈ। ਕਮੀ ਇੱਥੇ ਕਿਸੇ ਚੀਜ਼ ਦੀ ਨਹੀਂ, ਨਾ ਕੋਈ ਅਨਾਜ ਦੀ ਕਮੀ ਹੈ, ਕਿਸੇ ਚੀਜ਼ ਦੀ ਕਮੀ ਨਹੀਂ। ਕਮੀ ਹੈ ਬਸ ਸਮਝਦਾਰੀ ਦੀ, ਸਮਝਦਾਰੀ ਦੀ ਕਮੀ ਹੈ, ਕਿਉਂਕਿ ਬੇਵਕੂਫੀ ਬਹੁਤ ਜ਼ਿਆਦਾ ਹੈ। ਬੜੀ ਘੱਟ ਦੁਨੀਆ ਜਿਹੜੀ ਸਮਝਦਾਰੀ ਦੇ ਖਾਤੇ 'ਚ ਆਉਂਦੀ ਹੈ ਤੇ ਬੇਵਕੂਫਾਂ ਦੇ ਖਾਤੇ ਵਿੱਚ ਬਹੁਤ ਦੁਨੀਆ ਆ ਰਹੀ ਹੈ। ਅਸੀਂ ਬਹੁਤ ਜ਼ਿਆਦਾ ਤਾਦਾਦ ਵਿੱਚ ਬੇਵਕੂਫ ਹਾਂ, ਸਮਝਦਾਰ ਅਸੀਂ ਬਹੁਤ ਘੱਟ ਹਾਂ। ਅਸੀਂ ਸਮਝਦਾਰ ਹੋਈਏ, ਸਾਡੇ ਦੇਸ਼ ਦੀ ਹਾਲਤ ਨਾ ਹੋਵੇ। ਜੇ ਕ੍ਰਾਈਮ ਵਾਲੇ ਪਾਸੇ ਦੇਖੀਏ, ਅੱਜ ਕਿਸ ਕਿਸਮ ਦੇ ਕ੍ਰਾਈਮ ਹੋ ਰਹੇ ਨੇ। ਬੰਦਾ ਬੰਦੇ ਨੂੰ ਵੇਚ ਰਿਹਾ ਹੈ, ਧੀਆਂ ਭੈਣਾਂ ਵਿਕ ਰਹੀਆਂ ਨੇ, ਛੋਟੇ ਛੋਟੇ ਬੱਚੇ ਵਿਕ ਰਹੇ ਨੇ, ਈਵਨ ਕਿ ਇਨਸਾਨ ਦਾ ਮਾਸ ਵੇਚਣ ਵਾਲੇ ਵੀ ਪਕੜੇ ਗਏ। ਇਹ ਸਾਡੀ ਹਾਲਤ ਹੈ। ਇੱਥੇ ਮੈਂ ਬੇਵਕੂਫਾਂ ਦੀ ਗੱਲ ਕਰਦਾ, ਬੇਵਕੂਫ ਤਾਂ ਬੜੀ ਉਰਲੀ ਸਟੇਜ ਹੈ, ਮਹਾ ਕ੍ਰਿਮੀਨਲ। ਗਰੀਬ ਬੰਦਾ ਜਿਹਦੀ ਆਮਦਨ ਥੋੜ੍ਹੀ ਹੈ, ਉਹ ਤੇ ਕ੍ਰਾਈਮ ਕਰਦਾ ਵਿੱਚ ਮੇਰਾ ਗੁਜ਼ਾਰਾ ਕੋਈ ਨਹੀਂ, ਮੇਰੇ ਕੋਲ ਜ਼ਰੀਆ ਨਹੀਂ ਆਮਦਨ ਦਾ। ਪਰ ਜਿਨ੍ਹਾਂ ਕੋਲ ਆਮਦਨ ਦੇ ਜ਼ਰੀਏ ਹਨ, ਜਿਨ੍ਹਾਂ ਕੋਲ ਖੁੱਲ੍ਹੀ ਆਮਦਨ ਹੈ, ਉਹ ਉਹਨਾਂ ਕੋਲੋਂ ਜ਼ਿਆਦਾ ਕ੍ਰਿਮੀਨਲ ਨੇ। ਉਹ ਆਪਣੀ ਵਿੱਦਿਆ ਦੇ ਬਲ ਨਾਲ ਕ੍ਰਾਈਮ ਕਰਦੇ ਨੇ, ਆਪਣੀ ਉਸ ਤਾਲੀਮੀ ਕਾਬਲੀਅਤ ਦੇ ਜ਼ਰੀਏ ਕ੍ਰਾਈਮ ਕਰਦੇ ਨੇ ਔਰ ਮੁਜਰਮ, ਮੁਲਜ਼ਮਾਨਾ ਕੰਮ, ਕ੍ਰਿਮੀਨਲ। ਮੈਂ ਤੇ ਬੇਵਕੂਫ ਦੀ ਗੱਲ ਹੀ ਕਰ ਰਿਹਾ, ਬੇਵਕੂਫ ਤਾਂ ਖੈਰ ਗੱਲ ਹੀ ਛੱਡੋ। ਤੋ ਇਹ ਵਿਸ਼ਾ ਚਲੋ ਜਾਰੀ ਰੱਖਾਂਗੇ, ਥੋੜ੍ਹੀ ਆਪਣੇ ਤੇ ਝਾਤੀ ਪੈ ਜਾਏ ਸਾਨੂੰ ਆਪਣੇ ਆਪੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।